ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤੇ ਗਏ ਭਾਰਤ ਬੰਦ ਦੇ ਸੱਦੇ ਤਹਿਤ ਅੱਜ ਹੁਸ਼ਿਆਰਪੁਰ ਜ਼ਿਲ੍ਹੇ ਭਰ 'ਚ ਕਿਸਾਨਾਂ ਨੂੰ ਬੰਦ ਦਾ ਕਾਫੀ ਜ਼ਿਆਦਾ ਹੁੰਗਾਰਾ ਮਿਲਿਆ ਹੈ। ਜੇਕਰ ਮੁਕੇਰੀਆਂ ਦੀ ਗੱਲ ਕਰੀਏ ਤਾਂ ਮੁਕੇਰੀਆਂ ਦੇ ਮਾਤਾ ਰਾਣੀ ਚੌਂਕ 'ਚ ਵੀ ਕਿਸਾਨਾਂ ਵੱਲੋਂ ਵੱਡੀ ਗਿਣਤੀ 'ਚ ਇਕੱਤਰ ਹੋ ਕੇ ਮੁਕੇਰੀਆਂ ਸ਼ਹਿਰ ਨੂੰ ਬੰਦ ਕਰਵਾਇਆ ਗਿਆ ਤੇ ਮੁੱਖ ਮਾਰਗ ਨੂੰ ਜਾਮ ਕਰਕੇ ਕੇਂਦਰ ਦੀ ਭਾਜਪਾ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਇਹ ਮੀਡੀਆ ਦੇ ਮੁਖਾਤਬ ਹੁੰਦਿਆਂ ਕਿਸਾਨਾਂ ਨੇ ਕਿਹਾ ਕਿ ਕੇਂਦਰ ਦੀ ਹਕੂਮਤ ਨੇ ਕਿਸਾਨਾਂ ਦੇ ਨਾਲ ਵਾਅਦਾ ਖਿਲਾਫੀ ਕਰਕੇ ਮਾੜਾ ਵਰਤਾਓ ਕੀਤਾ ਹੈ ਤੇ ਇਸੇ ਕਾਰਨ ਹੀ ਇੱਕ ਵਾਰ ਮੁੜ ਕਿਸਾਨਾਂ ਵੱਲੋਂ ਦਿੱਲੀ ਦੀਆਂ ਬਰੂਹਾਂ ਵੱਲ ਵਧਣਾ ਸ਼ੁਰੂ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਜੇਕਰ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਨਾਲ ਕੀਤੇ ਵਾਅਦਿਆਂ ਨੂੰ ਪੂਰਾ ਕਰ ਦਿੱਤਾ ਹੁੰਦਾ ਤਾਂ ਸ਼ਾਇਦ ਅੱਜ ਇਹ ਹਾਲਾਤ ਨਾ ਪੈਦਾ ਹੁੰਦੇ। ਇਸ ਮੌਕੇ ਕਿਸਾਨਾਂ ਨੇ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਹੁਣ ਵੀ ਸਰਕਾਰ ਨੇ ਕਿਸਾਨਾਂ ਦੇ ਹੱਕ ਦੀ ਗੱਲ ਨਾ ਕੀਤੀ ਤਾਂ ਉਹ ਦਿਨ ਦੂਰ ਨਹੀਂ ਜਦੋਂ ਇੱਕ ਵਾਰ ਦੁਬਾਰਾ ਕਿਸਾਨਾਂ ਵੱਲੋਂ ਦੇਸ਼ ਦੀ ਰਾਜਧਾਨੀ 'ਚ ਪੱਕੇ ਤੌਰ ਤੇ ਅੰਦੋਲਨ ਖੜ੍ਹਾ ਕਰ ਦਿੱਤਾ ਜਾਵੇਗਾ। ਮੁਕੇਰੀਆਂ ਤੋਂ HoshiarPur News ਦੇ ਨਾਲ ਦਿਲਬਾਗ ਸਿੰਘ ਗੁਰਾਇਆਂ ਦੀ ਰਿਪੋਰਟ।
ਅੱਜ ਅਸੀਂ ਸੰਯੁਕਤ ਮੋਰਚੇ ਦੀ ਕਾਲ ਤੇ ਮੁਕੇਰੀਆਂ ਵਿਖੇ ਰੋਡ ਜਾਮ ਦਾ ਜਿਹੜਾ ਕਾਲ ਹੈ, ਉਹਨੂੰ ਅਸੀਂ ਸਫਲ ਕਰਨ ਵਾਸਤੇ ਸਵੇਰ ਦੇ 11 ਵਜੇ ਤੋਂ ਬੰਦ ਕਰਕੇ ਤੇ ਸ਼ਾਮ ਦੇ 4 ਵਜੇ ਤੱਕ ਬੰਦ ਰੱਖਾਂਗੇ, ਜਿਹੜਾ ਕਿ ਹਰਿਆਣੇ ਵਿੱਚ ਸਾਡੇ ਕਿਸਾਨ ਭਰਾ ਜਿਹੜੇ ਦਿੱਲੀ ਨੂੰ ਆਪਣੀਆਂ ਹੱਕੀ ਮੰਗਾਂ ਵਾਸਤੇ ਜਾ ਰਹੇ ਸੀ, ਉਹਨਾਂ ਨੂੰ ਰੋਕ ਕੇ ਕੁੱਟਿਆ ਮਾਰਿਆ ਜਾ ਰਿਹਾ, ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ ਔਰ ਪਲਾਸਟਿਕ ਦੀਆਂ ਗੋਲੀਆਂ ਮਾਰ ਕੇ ਕਾਫੀ ਕਿਸਾਨ ਜਿਹੜੇ ਸਾਡੇ ਫੱਟੜ ਹੋ ਚੁੱਕੇ ਆ, ਜਿਹਦੇ ਵਿੱਚ ਇੱਕ ਕਿਸਾਨ ਦੀ ਮੌਤ ਵੀ ਹੋ ਗਈ ਹੈ। ਉਹਦੇ ਸਬੰਧ ਵਿੱਚ ਅਸੀਂ ਅੱਜ ਰੋਸ ਦੇ ਵਿੱਚ ਇਹ ਜਿਹੜਾ ਬੰਦ ਹੈ ਸੰਯੁਕਤ ਮੋਰਚੇ ਦੀ ਕਾਲ ਤੇ, ਉਹਨੂੰ ਨੇਪਰੇ ਚਾੜ੍ਹ ਰਹੇ ਹਾਂ।
ਜੇਕਰ ਗੱਲ ਕਰੀਏ ਤੇ ਕਿਸਾਨ ਆਪਣਾ ਹੱਕ ਲੈਣ ਲਈ ਦਿੱਲੀ ਪਹੁੰਚਣਾ ਚਾਹੁੰਦੇ ਆ, ਪਰ ਕੇਂਦਰ ਸਰਕਾਰ ਵੱਲੋਂ ਉਹਨਾਂ ਨੂੰ ਰਸਤੇ ਦੇ ਵਿੱਚ ਬੈਰੀਅਰ ਗੇਟ ਕਰਕੇ, ਕੰਡੇ ਵਾਲੀ ਤਾਰ ਲਾ ਕੇ ਉਹਨਾਂ ਨੂੰ ਰੋਕਿਆ ਗਿਆ। ਉਹਨਾਂ ਤੇ ਜਿਹੜਾ ਨਾ ਤਸ਼ੱਦਦ ਢਾਇਆ ਜਾ ਰਿਹਾ, ਜਿਸ ਨੂੰ ਲੈ ਕੇ ਅੱਜ ਕਿਸਾਨ ਦੀ ਮੌਤ ਵੀ ਹੋ ਚੁੱਕੀ ਆ। ਉਹਦੇ ਬਾਰੇ ਸਰਕਾਰ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੜੀ ਕੇਂਦਰ ਦੀ ਸਰਕਾਰ ਹੈ, ਇਹ ਇਸ ਵੇਲੇ ਆਪਾਂ ਤਾਂ ਇਹਨੂੰ ਡਿਕਟੇਟਰ ਹੀ ਕਹਿ ਸਕਦੇ ਆ, ਜਿਹੜਾ ਕਿ ਜਮਹੂਰੀ ਹੱਕ ਵਾਸਤੇ ਸਰਕਾਰਾਂ ਨੇ ਰੋਡ ਬਣਾਏ ਹੁੰਦੇ ਆ, ਇਹ ਸਾਡੇ ਲੰਘਣ ਵਾਸਤੇ ਰਸਤਾ ਹੁੰਦਾ, ਜਿਸ ਨੂੰ ਡੱਕਣਾ ਕੋਈ ਜਮਹੂਰੀ ਜਿਹੜੀ ਉਹਨਾਂ ਦਾ ਹੱਕ ਗੌਰਮੈਂਟਾਂ ਦਾ ਨਹੀਂ ਹੁੰਦਾ। ਲੇਕਿਨ ਕੇਂਦਰ ਦੀ ਮੋਦੀ ਸਰਕਾਰ ਜਿਹੜੀ ਆ, ਉਹ ਬਾਰ-ਬਾਰ ਤੇ ਨਾਲ ਹਰਿਆਣਾ ਸਰਕਾਰ ਜਿਹੜੀ ਰਲ ਕੇ ਦੋਨੇ ਬਾਰ-ਬਾਰ ਜਿਹੜੇ ਇਹ ਜਾਣਬੁੱਝ ਕੇ ਬੈਰੀਕੇਡ ਲਗਾ ਕੇ, ਉਧਰੋਂ ਗੋਲੇ ਦਾਗ ਕੇ, ਗੋਲੀਆਂ ਮਾਰ ਕੇ ਸਾਨੂੰ ਰੋਕਣਾ ਚਾਹੁੰਦੀ ਹੈ। ਲੇਕਿਨ ਕਿਸਾਨਾਂ ਦਾ ਹੱਕ ਹੈ ਆਪਣੀਆਂ ਸ਼ਾਂਤਮਈ ਢੰਗ ਨਾਲ ਆਪਣਾ ਅੰਦੋਲਨ ਜਿਹੜਾ ਉਹ ਦਿੱਲੀ ਵਿਖੇ ਜਾ ਕੇ ਕਰ ਸਕਦੇ ਆ।
ਲੱਗਦਾ ਕਿ ਕੋਈ ਹੱਲ ਨਿਕਲੇਗਾ, ਜਿਸ ਤਰ੍ਹਾਂ ਅੱਜ ਪੰਜਾਬ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ ਉਸ ਨੂੰ ਲੈ ਕੇ?
ਦੇਖੋ, ਸਾਡਾ ਸੰਯੁਕਤ ਮੋਰਚਾ ਜਿਹੜਾ, ਜਦੋਂ ਸਾਡੀਆਂ ਭਰਾਤੀ ਜਥੇਬੰਦੀਆਂ ਜਿਹੜੀਆਂ ਉੱਥੇ ਗਈਆਂ ਨੇ, ਉਹ ਸਾਨੂੰ ਅਪੀਲ ਕਰਨਗੀਆਂ ਤੇ ਅਸੀਂ ਉਹਨਾਂ ਦੇ ਪਿੱਛੇ, ਪਿੱਠ ਦੇ ਪਿੱਛੇ ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ। ਜਦੋਂ ਵੀ ਸਾਨੂੰ ਅਪੀਲ ਕਰਨਗੀਆਂ, ਸਾਡਾ ਸੰਯੁਕਤ ਮੋਰਚਾ ਜਿਹੜਾ ਸਾਨੂੰ ਕਾਲ ਦੇਵੇਗਾ ਤੇ ਅਸੀਂ ਬਿਲਕੁਲ ਉਹਨਾਂ ਦੇ ਨਾਲ ਜਾਵਾਂਗੇ।
ਸਾਥੀਓ, ਮੈਂ ਕਮਲ ਖੋਸਲਾ, ਪ੍ਰਧਾਨ Doctor BR Ambedkar Welfare Mission Punjab। ਅੱਜ ਮੈਂ ਆਪਣੀ ਜਥੇਬੰਦੀ ਦੇ ਨਾਲ ਮੇਰੀਆਂ ਹੋਰ ਜਥੇਬੰਦੀਆਂ, ਚਾਹੇ ਉਹ ਅੰਬੇਡਕਰੀ ਆ, ਚਾਹੇ ਉਹ ਰਵਿਦਾਸੀਆ, ਚਾਹੇ ਉਹ ਵਾਲਮੀਕਨ ਸਭਾਵਾਂ ਆ ਜਾਂ ਹੋਰ ਜਥੇਬੰਦੀਆਂ, ਉਹਨਾਂ ਨੂੰ ਨਾਲ ਲੈ ਕੇ ਅੱਜ ਕਿਸਾਨ ਸੰਘਰਸ਼ ਦੇ ਵਿੱਚ ਪਹੁੰਚਿਆ, ਜਿੱਥੇ ਐਮਐਸਪੀ ਦਾ ਮੁੱਦਾ ਜਿਹੜਾ ਮੋਦੀ ਜੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਨੇ ਬੜੀ ਬੜੀ ਦੇਰ ਤੋਂ ਲਟਕਾ ਕੇ ਰੱਖਿਆ ਹੋਇਆ, ਕਿਉਂਕਿ ਜਦੋਂ ਕਾਲੇ ਤਿੰਨ ਕਾਨੂੰਨ ਜਿਹੜੇ ਉਹ ਵਿਡਰਾਅ ਕੀਤੇ ਗਏ ਸੀ, ਉਦੋਂ ਇਹਨਾਂ ਨੇ ਵਾਅਦਾ ਕੀਤਾ ਸੀ ਕਿਸਾਨਾਂ ਨਾਲ ਕਿ ਅਸੀਂ ਐਮਐਸਪੀ ਤੇ ਗਰੰਟਡ ਕਾਨੂੰਨ ਲਿਆਵਾਂਗੇ। ਇਹਨਾਂ ਨੇ ਅਲੱਗ-ਅਲੱਗ ਫਸਲਾਂ ਤੇ ਅਲੱਗ-ਅਲੱਗ ਐਮਐਸਪੀ ਜਿਹੜੀ ਉਹ ਲਾਗੂ ਕਰਨ ਦਾ ਐਲਾਨ ਕੀਤਾ, ਜਿਹੜਾ ਕਿ ਕਿਸਾਨ ਜਥੇਬੰਦੀਆਂ ਨੂੰ ਮਨਜ਼ੂਰ ਨਹੀਂ ਹੈ। ਇਹ ਇਕੱਲੀ ਮੰਗ ਨਹੀਂ, ਇਹਦੇ ਨਾਲ 19 ਹੋਰ ਮੰਗਾਂ ਆ ਜਿਹੜੀਆਂ ਮਜ਼ਦੂਰ ਹਿਤਕਾਰੀ, ਮੁਲਾਜ਼ਮ ਹਿਤਕਾਰੀ ਔਰ ਖੇਤ ਮਜ਼ਦੂਰ ਹਿਤਕਾਰੀ, ਐਸਸੀ, ਐਸਟੀ, ਓਬੀਸੀ ਹਿਤਕਾਰੀ ਮੰਗਾਂ ਨੇ, ਉਹ ਵੀ ਨਾਲ ਜੋੜੀਆਂ ਗਈਆਂ। ਸਾਥੀਓ, ਉਹਦੇ ਵਿੱਚ ਦੇਖੋ, ਪੁਰਾਣੀ ਪੈਨਸ਼ਨ ਬਹਾਲੀ ਹੈ, ਬਹੁਤ ਵੱਡਾ ਮੁੱਦਾ ਆ। ਉਹਦੇ ਨਾਲ ਮਣੀਪੁਰ ਦੇ ਜਿਹੜੇ ਦੋਸ਼ੀ ਆ, ਉਹਨਾਂ ਨੂੰ ਅਜੇ ਤੱਕ ਸਜ਼ਾਵਾਂ ਨਹੀਂ ਮਿਲੀਆਂ, ਬਹੁਤ ਵੱਡਾ ਮੁੱਦਾ ਆ। ਇਹ ਜਿਹੜੀ ਕੇਂਦਰ ਸਰਕਾਰ ਹੈ, ਇਸ ਨੇ ਹਮੇਸ਼ਾ ਆਪਣਾ ਇੱਕ ਏਜੰਡਾ ਅੱਗੇ ਰੱਖਿਆ ਕਿ ਧਰਮ ਦੇ ਨਾਂ ਤੇ ਔਰ ਜਾਤ ਦੇ ਨਾਂ ਤੇ, ਫਿਰਕੇ ਦੇ ਨਾਂ ਤੇ ਵੰਡ ਕੇ ਲੋਕਾਂ ਨੂੰ ਰਾਜਨੀਤੀ ਕੀਤੀ ਹੈ। ਮੈਂ ਆਪਣੇ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਕਿਸਾਨ ਵੀਰਾਂ ਦੀ ਜਿਹੜੀ ਐਮਐਸਪੀ ਦੀ ਮੰਗ ਹੈ ਕਿ ਫਸਲਾਂ ਤੇ ਇੱਕ ਮੁਸ਼ਤ ਇੱਕੋ ਜਿਹੀ ਗਰੰਟ ਜਿਹੜੀ ਐਮਐਸਪੀ ਲਾਗੂ ਕੀਤੀ ਜਾਏ ਤੇ ਗਰੰਟਡ ਕਾਨੂੰਨ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਆ, ਉਹਨੂੰ ਹੂਬਹੂ ਲਾਗੂ ਕੀਤਾ ਜਾਏ। ਸੋ ਅੱਜ ਮੈਨੂੰ ਖੁਸ਼ੀ ਹੁੰਦੀ ਹੈ ਕਿ ਬਹੁਤ ਸਾਰੀਆਂ ਜਥੇਬੰਦੀਆਂ ਇਸ ਸੰਘਰਸ਼ ਦੇ ਵਿੱਚ ਪੁੱਜੀਆਂ।